ਲੈ ਮੰਮੀ, ਤੁਸੀਂ ਇੱਥੇ ਲੱਗੀਆਂ ਪਈਆਂ ਜੂਸ ਪੀਣ, ਤੇਰੇ ਮੁੰਡੇ ਉੱਥੇ ਵਿਚਾਰੇ ਧੁੱਪ 'ਚ ਗਰਮੀ 'ਚ ਲੱਗੇ ਪਏ ਆ।
ਤੁਹਾਡੇ ਪਏ ਸੀ ਤੇ ਅਸੀਂ ਜੂਸ ਬਣਾ ਲਿਆ।
ਆਹੋ।
ਸੌਖੀ ਓਏ, ਸੌਖੀ ਓਏ, ਕਹਿ ਅਜੀਬ ਜਿਹਾ ਜਾਨਵਰ ਆ, ਜਿੰਨਾ ਮਰਜ਼ੀ ਤੇਲ ਪਾਓ ਭਰਦਾ ਹੀ ਨਹੀਂਗਾ, ਹਨਾ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੈ ਮੰਮੀ, ਤੁਸੀਂ ਇੱਥੇ ਲੱਗੀਆਂ ਪਈਆਂ ਜੂਸ ਪੀਣ, ਤੇਰੇ ਮੁੰਡੇ ਉੱਥੇ ਵਿਚਾਰੇ ਧੁੱਪ 'ਚ ਗਰਮੀ 'ਚ ਲੱਗੇ ਪਏ ਆ।
ਤੇ ਹੁਣ ਅਸੀਂ ਵਿਹਲੀਆਂ ਨੇ ਕੀ ਕਰਨਾ ਸੀ? ਇੱਥੇ ਫਲ ਫਰੂਟ ਤੁਹਾਡੇ ਪਏ ਸੀ ਤੇ ਅਸੀਂ ਜੂਸ ਬਣਾ ਲਿਆ।
ਆਹੋ, ਜੂਸ ਤਾਂ ਚੱਲ ਤੁਸੀਂ ਬਣਾ ਲਿਆ, ਵਧੀਆ ਕੀਤਾ।
ਫਿਰ ਬਣਾ ਕੇ ਅਸੀਂ ਪੀਣਾ ਤਾਂ ਹੈਗਾ ਹੀ ਸੀ।
ਆਹੋ, ਚੱਲ ਉਹ ਤਾਂ ਚੰਗਾ ਕੀਤਾ ਤੁਸੀਂ ਬਣਾ ਲਿਆ, ਪਰ ਉਹ ਵਿਚਾਰੇ
ਐਵੇਂ ਫਾਲਤੂ ਚੀਜ਼ਾਂ ਰੁਲਣੀਆਂ ਹੀ ਸੀ, ਰੁਲਣ ਦਾ ਕੀ ਫਾਇਦਾ?
ਸੌਖੀ ਓਏ, ਸੌਖੀ ਓਏ, ਕਹਿ ਅਜੀਬ ਜਿਹਾ ਜਾਨਵਰ ਆ, ਜਿੰਨਾ ਮਰਜ਼ੀ ਤੇਲ ਪਾਓ ਭਰਦਾ ਹੀ ਨਹੀਂਗਾ, ਹਨਾ? ਕੋਈ ਵੀ ਨਹੀਂ ਖੋਲਦਾ।
ਨਾ ਕਰ, ਉਹ ਅਜੇ ਨਹੀਂ ਕੋਈ ਸੂਤਰਾ ਭਜਾ ਕੇ ਵਿੱਚ ਮਾਰ ਦੇ। ਰੋਕੀ ਜਾ। ਉਹ ਨਹੀਂ ਲੱਗੀ ਤੈਨੂੰ ਚਾਚਾ, ਉਹ ਚਾਚਾ।
ਜਾ ਯਾਰ, ਫੱਟੀ ਲਾ ਕੇ ਬੈਗ ਤੱਕ ਹੁਣ ਫੱਟੀ ਲਾ ਕੇ ਗਾਂਹ ਕੱਢੋ। ਖਾਲੀ ਕਰ ਦੇ ਇੱਥੇ ਹੀ, ਉਹ ਖਾਲੀ ਕਰ ਦੇ। ਸੌਖੀ ਦਾ ਜ਼ੋਰ। ਲੈ ਜਾ, ਲੈ ਜਾ, ਲੈ ਜਾ, ਭਜਾ ਕੇ ਲੈ ਜਾ। ਉਹ ਲੈ ਜਾ, ਲੈ ਜਾ, ਰੋਕੀ ਨਾ। ਭੁੱਖਾ ਭੁੱਖਾ ਮਾਰ ਦੋ ਜਵਾਕ, ਅੱਗੇ ਪਤਲਾ ਹੋਈ ਜਾਂਦਾ। ਕਹਿੰਦੇ ਨੇ ਬਾਪੂ ਨੇ ਕਹਿਣਾ ਮੀਤ ਤੇਰੇ ਪਤਲਾ ਹੋ ਗਿਆ।
ਉਹ ਗਲੇ ਪੱਕਾ ਹੀ ਭਾ ਛੱਡਿਆ ਤੇਰੇ ਗਰੀਬ ਦਾ।
ਉਹਦਾ ਕੋਈ ਗੱਲ ਘੁੱਟ ਦੇ ਦਿੰਦਾ ਹੁੰਦਾ।
ਚੱਕ ਵੇਖੀ ਹੁਣ ਦੇ ਪੱਠਿਆਂ ਦੇ ਉੱਤੇ, ਚੱਲ ਪੱਠਿਆਂ ਦੇ ਉੱਤੇ, ਚੱਲ ਪੱਠਿਆਂ ਦੇ। ਸਮਾਨ ਸਮੂਨ ਰੱਖ ਦੇ ਚੰਗੀ ਤਰ੍ਹਾਂ। ਉਧਰ ਵੇਖੀ, ਅੱਜ ਟਰਾਲੀ ਨਹੀਂ ਸਾਬਤੀ ਘਰੇ ਜਾਂਦੀ। ਵੇਖੀ ਵੇਖੀ ਫੇਰ ਵੇਖੀ ਕਰਦਾ ਵੇਖੀ ਕੀ ਏ। ਉਹ ਕਿੱਧਰ ਲੈ ਗਿਆ ਟਰਾਲੀ? ਟਰਾਲੀ ਕਿੱਧਰ ਲੈ?
ਚੱਕ ਬਈ, ਸਾਹਮਣੇ ਵੀ ਮਸ਼ੀਨ ਚੱਲਦੀ ਵੀਰ ਦੀ 855 ਵਾਲੀ, ਬਹੁਤ ਨਾਈਸ ਮਸ਼ੀਨ। ਓਕੇ ਮਾਲ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।